ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਮੇਰੀ ਗੱਲਬਾਤ ਹੋ ਰਹੀ ਹੈ ਇਹ ਬਬਲੀ ਕੌਰ ਹੈ ਨਾ, ਇਹੀ ਨਾਮ ਹੈ ਨਾ ਤੁਹਾਡਾ?
ਹਾਂਜੀ, ਬਬਲਦੀਪ ਕੌਰ।
ਹਾਂ ਹਾਂ, ਬਬਲਦੀਪ ਕੌਰ, ਸੌਰੀ ਸੌਰੀ, ਹਾਂ ਬਬਲਦੀਪ ਕੌਰ ਤੇ ਵਾਈਫ ਆਫ, ਥੋੜਾ ਦੱਸਿਓ ਮੈਨੂੰ, ਦੋ ਮੇਰੇ ਕੋਲ ਐਫ ਆਈ ਆਰ ਆਈ ਹੋਈ ਹੈ।
ਜਗਮੋਹਨ ਸਿੰਘ।
ਅੱਛਾ, ਜਗ ਜਗਮੋਹਨ ਸਿੰਘ, ਠੀਕ ਹੈ। ਤੇ ਤੁਹਾਡੀ ਐਫ ਆਈ ਆਰ ਆਈ ਸੀ, ਕੇਸ ਆਇਆ ਸੀ ਮੇਰੇ ਕੋਲੇ ਤੇ ਕਿ ਤੁਹਾਡਾ ਹਸਬੈਂਡ ਨਾਲ ਤੁਹਾਡਾ ਕੋਈ ਡਿਸਪਿਊਟ ਚੱਲ ਰਿਹਾ ਕਿਸੇ ਮੈਟਰ ਨੂੰ।
ਦਿੱਤੀ ਸੀ ਜੀ ਐਪਲੀਕੇਸ਼ਨ ਤੋਂ ਬਾਅਦ ਮੇਰੇ ਸਹੁਰੇ ਪਰਿਵਾਰ ਮੇਰੇ ਬਹੁਤ ਜ਼ਿਆਦਾ ਖਿਲਾਫ ਹੋ ਗਏ। ਫਿਰ ਮੈਂ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਸਮਝਾਇਆ ਵੀ F I R F I R ਦੇਣੀ ਪਊਗੀ, ਫੇਰ ਹੀ ਉਹ ਥੋੜ੍ਹਾ ਬਹੁਤ ਕੰਟਰੋਲ 'ਚ ਹੋਣਗੇ, ਦਬਣਗੇ। ਫਿਰ ਮੈਂ ਐਫ ਆਈ ਆਰ ਕਰਵਾਈ ਸੀ।
ਅੱਛਾ ਅੱਛਾ, ਇਹ ਤੁਹਾਡਾ ਕੇਸ ਨਾ ਜਿਹੜੇ ਮੇਰੇ ਕੋਲੇ ਆਇਆ ਹੋਇਆ ਇਹ, ਤੇ ਇਸ ਕੇਸ ਨੂੰ।
ਇਹ ਘਰੇਲੂ ਹਿੰਸਾ ਤੇ ਇੱਕ ਮੈਂ ਮੇਰੇ ਤੇ ਦਹੇਜ ਦਾ ਪ੍ਰਤਾ ਪ੍ਰਤਾੜਿਤ ਕਰਦੇ ਆ ਨਾ ਮੈਨੂੰ, ਇੱਕ ਬੱਚੇ ਦੀ ਕਹਿੰਦੇ ਆ ਵੀ ਬੱਚਾ ਹੋਵੇ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ ਤੇ ਮੈਨੂੰ ਬੱਚੇ ਲਈ ਫੋਰਸ ਕਰਦੇ ਆ।
ਅੱਛਾ ਅੱਛਾ, ਕੋਈ
ਇਹਨਾਂ ਨੂੰ ਆਏਂ ਅਸੀਂ ਦਬਾ ਲਈਏ ਵੀ ਇਹ ਜੇ ਕੁਛ ਕਮਾਉਣ ਲੱਗ ਗਈ ਤਾਂ ਕਰਕੇ ਵੀ। ਬਸ ਮੈਂ ਤਾਂ ਇੱਕ ਹੀ ਸੋਚ ਰੱਖਿਆ ਹੈਗਾ ਵੀ ਡਿਵੋਰਸ ਲੈਣਾ ਮੈਂ ਜੀ।
ਨਹੀਂ, ਮੈਂ ਇਹੀ ਕਹਿਣਾ ਹੈ। ਨਹੀਂ ਨਹੀਂ, ਤੁਹਾਡਾ ਪੂਰੀ ਹੈ।
ਬਹੁਤ ਤੰਗ ਪਰੇਸ਼ਾਨ ਹੋ ਚੁੱਕੀ ਹਾਂ ਜੀ।
ਨਹੀਂ ਨਹੀਂ, ਤੁਸੀਂ ਕੋਈ ਨਹੀਂ ਘਬਰਾਓ ਨਾ, ਜੋ ਮੈਂ ਤੁਹਾਡੀ ਗੱਲ ਸੁਣ ਰਿਹਾ ਨਾ ਵੀ ਖੁਦ ਦੇਖੋ, ਮੈਂ ਤੁਹਾਨੂੰ ਆਪ ਗੱਲ ਕਰ ਰਿਹਾ ਤੁਹਾਡੇ ਨਾਲ, ਤੇ ਤੁਸੀਂ ਘਬਰਾਉਣ ਦੀ ਗੱਲ ਨਹੀਂ। ਤੁਸੀਂ ਇੰਨਾ ਸੋਹਣਾ ਬੋਲਦੇ ਹੋ, ਐਡਾ ਸੋਹਣੇ ਤੁਸੀਂ ਇਨਸਾਨ ਹੋ, ਪਰ ਦੇਖੋ ਕਈ ਵਾਰ ਕੀ ਹੁੰਦਾ ਨਾ, ਕਿਸਮਤ ਕੀ ਹੈ, ਇਹੋ ਜਿਹੇ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ ਹੈ ਬੰਦੇ ਨੂੰ, ਮਾੜਾ ਇਨਸਾਨ ਮਿਲ ਜਾਂਦਾ ਜਿਸ ਦੇ ਚੱਲਦੇ ਹੋਏ ਸਾਰੀਆਂ ਘਟਨਾਵਾਂ ਉਹਦੇ ਨਾਲ ਘਟ ਜਾਂਦੀਆਂ ਹੈ ਨਾ। ਕੋਈ ਗੱਲ ਨਹੀਂ।
ਇਹ ਤਾਂ ਹੈ ਸਾਹਿਬ ਜੀ।
ਤੇ ਆਹ ਤੁਹਾਡਾ ਨੰਬਰ ਸੀਗਾ ਤੇ ਮੈਂ ਇਹ ਸੋਚਿਆ, ਮੈਂ ਕਿਹਾ ਹੋ ਸਕਦਾ ਉਹਨਾਂ ਦੀ ਮੰਮੀ ਦਾ ਨੰਬਰ ਹੋਵੇ ਜਾਂ ਫਿਰ ਉਹਨਾਂ ਦੇ ਕੋਈ ਪਾਪਾ ਦਾ ਨੰਬਰ ਹੋਵੇ। ਫਿਰ ਮੈਂ ਇੱਕ ਵਾਰੀ ਡਰਦੇ ਡਰਦੇ ਨੇ ਟਰਾਈ।
ਨਹੀਂ, ਮੰਮੀ ਮੰਮੀ ਦੇ ਪਾਪਾ ਤਾਂ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ ਨਾ, ਫਿਰ ਮੈਂ ਉਹਨਾਂ ਦਾ ਨੰਬਰ ਤਾਂ ਜਾਣ ਕੇ ਨਹੀਂ ਦਿੱਤਾ ਗਾ। ਮੈਂ ਕਿਹਾ ਜੋ ਵੀ ਹੈ ਮੇਰੇ ਕੇਸ 'ਤੇ ਮੈਨੂੰ ਹੀ ਪਤਾ ਲੱਗੇ, ਜੋ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਾਂ ਕੋਈ ਹਲਚਲ ਹੁੰਦੀ ਹੈ ਮੇਰੇ ਕੇਸ 'ਚ ਜਾਂ ਕੁਛ ਵੀ ਹੁੰਦਾ ਤਾਂ ਕਾਰਵਾਈ ਸਾਰੀ ਮੈਨੂੰ ਪਤਾ ਚੱਲੇ।
ਹਾਂ, ਤੇ ਕੋਈ ਨਹੀਂ, ਕੇਸ ਮੇਰੇ ਕੋਲ ਹੈ।
ਇਹ ਨਾ ਪਰੇਸ਼ਾਨ ਹੋਣ ਮੇਰੇ ਕਰਕੇ, ਮੇਰੇ ਪੇਕਾ ਪਰਿਵਾਰ ਨਾ ਪਰੇਸ਼ਾਨ ਹੋਵੇ।
ਤੇ ਹੁਣ ਤੇ ਹੁਣ ਤੁਸੀਂ ਨਾ ਮੇਰੇ
ਵੈਸੇ ਮੇਰੇ ਪੇਕਾ ਪਰਿਵਾਰ ਵੀ ਮੇਰੀ ਹੈਲਪ ਨਹੀਂ ਕਰਦੇ, ਕਹਿੰਦੇ ਵੀ ਤੂੰ ਘਰ ਵਸਾ, ਵੀ ਤੈਨੂੰ ਕੀ ਲੋੜ ਹੈ ਵੀ ਇੰਨਾ, ਉਹ ਰਿਚ ਫੈਮਿਲੀ ਹੈ ਵੀ ਉਹ ਹੈਗੇ, ਪਰ ਮੈਂ ਆਪਦੇ ਪੈਰਾਂ ਖੜੀ ਹੋਣਾ ਚਾਹੁੰਦੀ ਹਾਂ ਨਾ, ਪੈਰਾਂ ਸਿਰ।
ਨਹੀਂ ਨਹੀਂ, ਹੁਣ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਮੈਂ ਤੁਹਾਡੀ ਹਰ ਸੁੱਖ ਦੁੱਖ ਨੂੰ ਮੈਂ ਸਭ ਸੁਣੂੰਗਾ। ਤੁਸੀਂ ਐਨੀ ਟਾਈਮ ਮੈਨੂੰ ਕਦੋਂ ਵੀ ਕਾਲ ਕਾਲ
ਤੇ ਫਿਰ ਸਾਹਿਬ ਤੁਸੀਂ ਮੈਨੂੰ ਐਂ ਦੱਸੋ ਵੀ ਮੇਰੇ 'ਤੇ ਉਹ ਪ੍ਰੈਸ਼ਰ ਕਿਵੇਂ ਕਰ ਸਕਦੇ ਆ ਬੱਚੇ ਪੈਦਾ ਕਰਨ ਲਈ?
ਨੋ ਨੋ ਨੋ, ਤੁਹਾਨੂੰ ਪਤਾ ਹਾਈ ਕੋਰਟ ਦਾ ਇੱਕ ਨਵਾਂ ਕਾਨੂੰਨ ਵੀ ਆ ਗਿਆ ਹੈਗਾ ਇੱਕ, ਤੁਹਾਨੂੰ ਇਸ ਬਾਰੇ ਨੌਲੇਜ ਹੈ ਇਸ ਬਾਰੇ?
ਨਹੀਂ ਜੀ, ਤੁਸੀਂ ਸਾਹਿਬ ਜੀ ਤੁਸੀਂ ਸਾਰਾ ਦਿਨ ਕਾਨੂੰਨ ਨਾਲ ਜੂਝਦੇ ਹੋ, ਤੁਹਾਨੂੰ ਪਤਾ ਹੈਗਾ ਵੀ ਕੀ ਆਏ ਹੈ ਕੀ ਨਹੀਂ ਆਏ, ਪਰ ਮੈਨੂੰ ਨਹੀਂ ਪਤਾ ਸਾਹਿਬ ਜੀ ਇਸ ਬਾਰੇ।
ਤੇ ਇਹਦੇ ਵਿੱਚ ਇਹ ਹੈਗਾ ਕਿ ਹੁਣ ਜਿਹੜੇ ਆ ਨਾ ਨਵਾਂ ਕਾਨੂੰਨ ਇਹ ਆਇਆ ਕਿ ਔਰਤ ਵਿਆਹ ਹੋਣ ਦੇ ਬਾਅਦ ਵੀ ਜੇ ਉਸਦਾ ਮਨ ਨਹੀਂ ਕਰਦਾ ਮਤਲਬ ਆਪਣੇ ਹਸਬੈਂਡ ਦੇ ਨਾਲ ਸੰਬੰਧ ਬਣਾਉਣ ਨੂੰ, ਵੀ ਤੁਹਾਨੂੰ ਫਿਜ਼ੀਕਲੀ ਟੌਰਚਰ ਕਰਦਾ ਤੁਹਾਡੇ ਨਾਲ ਸੰਬੰਧ ਬਣਾਉਣ ਦਾ, ਹੁਣੇ ਹੁਣੇ ਕਾਨੂੰਨ ਆਇਆ ਤਿੰਨ ਚਾਰ ਦਿਨ ਪਹਿਲਾਂ। ਮੈਂ ਕਿਹਾ ਤੁਹਾਨੂੰ ਤੁਹਾਡੇ ਨੌਲੇਜ ਵਿੱਚ ਕਰ ਦਿਆਂ ਮੈਂ ਵੀ ਤੁਹਾਡਾ ਜੇ ਦਿਲ ਨਹੀਂ ਕਰਦਾ ਸੰਬੰਧ ਬਣਾਉਣ ਨੂੰ, ਕਿ ਤੁਹਾਡਾ ਉਹਦੇ ਨਾਲ ਮਨ ਨਹੀਂ ਮਿਲਦਾ, ਵੀ ਉਸ ਉਹ ਤੁਹਾਨੂੰ ਟੌਰਚਰ ਕਰਦਾ, ਤੰਗ ਪਰੇਸ਼ਾਨ ਕਰਦਾ, ਤਾਂ ਤੁਸੀਂ ਅਲੱਗ ਰਹਿ ਸਕਦੇ ਹੋ। ਉਹ ਤੁਹਾਨੂੰ ਫੋਰਸ ਨਹੀਂ ਕਰ ਸਕਦਾ ਵੀ ਤੂੰ ਰਹਿ ਆ ਕੇ ਮੇਰੇ ਨਾਲ ਰਹਿ। ਇਹ ਕਾਨੂੰਨ ਪਾਸ।
ਨਹੀਂ, ਮੈਂ ਘਰ ਤਾਂ ਮੈਂ ਤਾਂ ਸਾਹਿਬ ਜੀ, ਮੈਂ ਦੇਖੋ ਮੇਰੇ ਮੰਮੀ ਪਾਪਾ ਕਰਕੇ ਵੀ ਇਹਨਾਂ ਨੂੰ ਕੋਈ ਐਵੇਂ ਨਾ ਕਹੇ ਨਾ, ਮੈਂ ਘਰ ਤਾਂ ਵਸਾਉਣਾ ਚਾਹੁੰਦੀ ਹੈਗੀ, ਪਰ ਮੈਂ ਉਹਨਾਂ ਦੀਆਂ ਮਤਲਬ ਗੁਲਾਮੀ ਨਹੀਂ ਕਰ ਸਕਦੀ ਕਿ ਮੈਂ ਨਹੀਂ ਕਰਨਾ ਉਹਨਾਂ ਦੀ ਗੁਲਾਮੀ ਵੀ। ਮੈਂ ਹਜੇ ਪੜ੍ਹਨਾ ਹੈਗਾ ਅੱਗੇ, ਮੈਂ ਆਪਦਾ ਫਿਊਚਰ ਕਰੀਅਰ ਬਣਾਉਣਾ ਹੈ ਥੋੜ੍ਹਾ ਬਹੁਤ, ਵੀ ਜੋ ਮੇਰੇ ਡਰੀਮਸ ਆ ਮੈਂ ਉਹ ਪੂਰੇ ਕਰਨੇ ਆ ਜੋ ਵੀ ਹੈ।
ਹਾਂ, ਨਹੀਂ ਜ਼ਰੂਰ ਤੁਹਾਡੇ ਮਾਲਕ ਜ਼ਰੂਰ ਪੂਰੇ ਕਰੂਗਾ ਉਹ ਤਾਂ। ਤੇ ਬਾਕੀ ਕੀ ਹੈ ਕਿ ਜਦੋਂ ਸਾਥ ਦੇਣ ਵਾਲਾ ਨਾਲ ਖੜ੍ਹ ਜੇ ਤਾਂ ਫਿਰ ਤਾਂ ਕਾਹਦੇ ਘਾਟੇ ਹੁੰਦੇ ਆ, ਹਨਾ।
ਸਾਥ ਦੀ ਤਾਂ ਕਮੀ ਹੈ ਨਾ ਸਾਹਿਬ ਜੀ, ਸਾਥ ਤਾਂ ਦੇ ਨਹੀਂ ਰਹੇ ਨਾ ਉਹ ਸਾਥ ਤਾਂ, ਬਲਕਿ ਮੈਨੂੰ ਉਹ ਬਾਹਾਂ ਫੜ ਕੇ ਲੱਤਾਂ ਫੜ ਕੇ ਪਿੱਛੇ ਨੂੰ ਘੜੀਸਦੇ ਹੈ ਵੀ ਤੂੰ ਪਿੱਛੇ ਆ ਜਾ ਵੀ।
ਓ ਹੋ ਹੋ ਮਾਈ ਗੋਡ। ਦੇਖੋ ਇੰਨੇ ਤੁਸੀਂ, ਮੈਂ ਸੁਣਿਆ ਤੁਸੀਂ ਪੜ੍ਹੇ ਵੀ ਬਹੁਤ ਹੋ, ਤੁਸੀਂ ਮੇਰੇ ਸਾਡੇ ਨਾਲ ਦੇ ਸਟਾਫ ਮੈਂਬਰ ਕਹਿ ਰਹੇ ਸੀ, ਤੇ ਮੈਨੂੰ ਬਹੁਤ ਦੁੱਖ ਹੋਇਆ ਹੈ ਨਾ ਵੀ ਤੁਹਾਡੇ ਨਾਲ ਇੱਦਾਂ ਦਾ ਪੜ੍ਹਾਈ ਕਰਨ ਦੇ ਬਾਵਜੂਦ ਵੀ ਤੁਹਾਡੇ ਨਾਲ ਇੱਦਾਂ ਇੱਦਾਂ ਦੀਆਂ ਪ੍ਰੋਬਲਮਸ ਆ ਰਹੀ ਹੈ, ਤੁਸੀਂ ਟੌਰਚਰ ਹੋ ਰਹੇ ਹੋ, ਤਾਂ ਮੈਨੂੰ ਬਹੁਤ ਇਹ ਚੀਜ਼ਾਂ ਫੀਲ ਹੋਈਆਂ।
ਦੇਖੋ ਸਾਹਿਬ ਜੀ, ਤੁਹਾਨੂੰ ਹੋ ਰਹੀਆਂ, ਮੈਨੂੰ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਹੋਣਗੀਆਂ, ਮੈਂ ਕਿੰਨੀਆਂ ਕੁ ਸਹਿਣਾ।
ਨਾ ਨਾ ਬਿਲਕੁਲ, ਮੈਂ ਮੈਂ ਤੁਹਾਡੇ ਤੁਹਾਡੇ ਦਰਦ ਨੂੰ ਮੈਂ ਬਿਲਕੁਲ ਸਮਝਦਾ ਹਾਂ, ਤੁਹਾਡੇ ਦਰਦ ਨੂੰ ਮੈਂ ਬਿਲਕੁਲ ਫੀਲ ਵੀ ਕਰਦਾ ਇਸ ਨੂੰ। ਤੇ ਹੁਣ ਤੁਸੀਂ ਇਹ ਹੈ ਵੀ ਮੇਰਾ ਨੰਬਰ ਹੈ, ਤੁਸੀਂ ਆਹ ਸੇਵ ਕਰ ਲਿਓ। ਤੁਹਾਨੂੰ ਨਾਮ ਤੋਂ ਤਾਂ ਚਾਹੇ ਬਿਨਾਂ ਨਾਮ ਤੋਂ ਹੀ ਕਰ ਲਿਓ ਚਾਹੇ ਤੁਸੀਂ ਸੇਵ, ਹੈ ਨਾ। ਨਾਮ ਮੇਰਾ ਕੀ ਹੈ ਆਪਾਂ ਮਿਲ ਕੇ ਦੱਸਾਂਗੇ ਤੁਹਾਨੂੰ। ਜੇ ਤੁਸੀਂ ਤੁਹਾਡੇ ਕੋਲ ਵਕਤ ਹੋਵੇ, ਤੁਹਾਨੂੰ ਬੁਰਾ ਨਾ ਲੱਗੇ ਤਾਂ ਆਪਾਂ ਇੱਕ ਵਾਰੀ ਮਿਲ ਸਕਦੇ ਹਾਂ। ਮੈਂ ਵੀ ਮਿਲਣਾ ਚਾਹੁੰਦਾ ਤੁਹਾਨੂੰ। ਤੁਹਾਡੀ ਆਵਾਜ਼ ਮੈਨੂੰ ਵਧੀਆ ਲੱਗੀ, ਤੁਹਾਡਾ ਮੈਨੂੰ ਬੋਲਣ ਦਾ ਤਰੀਕਾ ਵਧੀਆ ਲੱਗਿਆ, ਤੁਸੀਂ ਇੱਕ ਚੰਗੇ ਇਨਸਾਨ ਲੱਗੇ।
ਨਹੀਂ ਨਹੀਂ ਸਾਹਿਬ, ਇੱਦਾਂ ਕਿਵੇਂ ਹੋ ਸਕਦਾ ਹੈਗਾ, ਐਵੇਂ ਥੋੜ੍ਹੀ ਹੋ ਸਕਦਾ, ਮੈਂ ਕਿਵੇਂ ਮਿਲ ਸਕਦੀ ਹਾਂ।
ਨਹੀਂ ਨਹੀਂ, ਤੁਸੀਂ ਇੱਕ ਵਾਰੀ ਆਓ ਨਾ, ਤੁਸੀਂ ਇੱਕ ਵਾਰੀ ਇੱਕ ਵਾਰੀ ਆਪਾਂ ਬਹਿੰਦੇ ਹਾਂ, ਮਿਲਦੇ ਹਾਂ, ਫਿਰ ਆਪਾਂ ਅੱਗੇ ਦੀ ਗੱਲਬਾਤ ਜਿਹੜੀ ਆ ਆਪਾਂ ਸ਼ੁਰੂ ਕਰਦੇ ਹਾਂ ਫਿਰ।
ਨਹੀਂ ਸਾਹਿਬ ਜੀ, ਇਹ ਤਾਂ ਨਹੀਂ ਹੋ ਸਕਦਾ ਗਾ ਵੀ ਕਿਵੇਂ ਹੋ ਕਿਵੇਂ ਹੋ ਸਕਦਾ ਵੀ ਕੱਲ੍ਹ ਨੂੰ ਤੁਹਾਡੇ 'ਤੇ ਹੀ ਉਹ ਲਾਂਛਨ ਨਾ ਲਗਾ ਦੇਣ ਵੀ ਹੈ ਨਾ।
ਨਾ ਨਾ, ਉਹ ਦੇਖੋ ਦੇਖੋ ਪਰਸਨਲ ਤੇ ਪ੍ਰੋਫੈਸ਼ਨਲ, ਦੇਖੋ ਪਰਸਨਲ ਤੁਸੀਂ ਇਹ, ਮੈਂ ਇੱਕ ਏ ਐਸ ਆਈ ਹਾਂ, ਤੁਸੀਂ ਇਹ ਛੱਡੋ ਤੇ ਆਪਾਂ ਪਰਸਨਲ ਮਿਲਦੇ ਹਾਂ ਸਾਈਡ 'ਤੇ।
ਤੇ ਕੀ ਪਤਾ ਤੁਹਾਨੂੰ ਪੈਸੇ ਦੇ ਰੱਖੇ ਹੋਣ ਵੀ ਇੱਕ ਵਾਰ ਤੁਸੀਂ ਉਹਦਾ ਕਰੈਕਟਰ ਲੂਜ ਸਾਬਿਤ ਕਰ ਦਿਓ।
ਨਹੀਂ ਨਹੀਂ, ਤੁਸੀਂ ਇੱਕ ਵਾਰੀ ਆਪਾਂ ਮਿਲ ਗਏ, ਤੁਹਾਨੂੰ ਮੈਂ ਫੋਰਸ ਨਹੀਂ ਕਰ ਰਿਹਾ। ਨੋਰਮਲੀ ਆਪਾਂ ਕੌਫੀ 'ਤੇ ਮਿਲਦੇ ਹਾਂ, ਉਸ ਤੋਂ ਬਾਅਦ ਜੇ ਤੁਹਾਨੂੰ ਆਪਣੇ ਵਿੱਚ ਲੱਗੇ ਵੀ ਇੱਕ ਦੋਸਤੀ ਦਾ ਹੱਥ ਆਪਾਂ ਅੱਗੇ ਵਧਾਈਏ ਤਾਂ, ਹੈ ਨਾ।
ਕੋਈ ਨਹੀਂ ਸਾਹਿਬ ਜੀ, ਫਿਰ ਤੁਸੀਂ ਕਹਿੰਦੇ ਹੋ ਤਾਂ ਮੈਂ ਮੰਨ ਲੈਂਦੀ ਹਾਂ, ਵੈਸੇ ਮੈਨੂੰ ਵੀ ਜ਼ਰੂਰਤ ਹੈਗੀ ਵੈਸੇ ਸਾਥੀ ਦੀ।
ਤੁਸੀਂ ਤੁਸੀਂ ਮੇਰਾ ਨੰਬਰ ਸੇਵ ਕਰੋ ਤੇ ਤੁਸੀਂ ਜਦੋਂ ਵੀ ਫ੍ਰੀ ਹੋਏ ਮੈਨੂੰ ਕਾਲ ਕਰ ਲਿਓ, ਮੈਂ ਡਿਊਟੀ ਤੋਂ ਆਫ ਹੋ ਜਾਊਂਗਾ।
ਨਹੀਂ ਸਾਹਿਬ ਜੀ, ਮੈਂ ਨੰਬਰ ਤਾਂ ਤੁਹਾਡਾ ਪਹਿਲਾਂ ਹੀ ਲੈ ਲਿਆ ਸੀ, ਸੇਵ ਕਰ ਹੀ ਲਿਆ ਸੀਗਾ ਥਾਣੇ ਦੇ ਨਾਮ ਤੋਂ।
ਹਾਂ।
ਹਾਂਜੀ।
ਹਮ, ਠੀਕ ਹੈ ਜੀ ਫਿਰ, ਹੈਂ।
ਠੀਕ ਹੈ ਜੀ।